ਲਓ ਜੀ, ਮੈਂ Amarjit Kaur Joshi ਤੁਹਾਡੇ ਜੋਸ਼ੀ ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ ਅਤੇ ਮੈਂ ਪੰਜਾਬੀ ਵਿਰਸੇ ਨੂੰ ਸੰਭਾਲਣ ਦੀ ਨਿਮਾਣੀ ਜਿਹੀ ਕੋਸ਼ਿਸ਼ ਕਰਦੀ ਆ ਰਹੀ ਹਾਂ। ਤੁਸੀਂ ਸਾਰਿਆਂ ਨੇ ਮੇਰੇ ਗੀਤਾਂ ਨੂੰ ਬਹੁਤ ਭਰਵਾਂ ਪਿਆਰ ਦਿੱਤਾ ਅਤੇ ਅੱਜ ਵੀ ਮੈਂ ਤੁਹਾਨੂੰ ਜਿਹੜਾ ਗੀਤ ਸੁਣਾਉਂਗੀ ਹੈ ਨਾ, ਇਹ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ, ਭੈਣ ਭਰਾ ਦੇ ਪਿਆਰ ਦਾ ਗੀਤ ਹੈ। ਅਤੇ ਭੈਣ ਜਿਹੜੇ ਭੈਣ ਭਰਾ ਦਾ ਰਿਸ਼ਤਾ ਨਾ, ਇਸ ਰਿਸ਼ਤੇ ਵਰਗਾ ਹੋਰ ਕੋਈ ਰਿਸ਼ਤਾ ਨਹੀਂ ਹੈਗਾ ਜੱਗ 'ਤੇ। ਅਤੇ ਲਓ ਸੁਣੋ, ਭਰਾ ਕਿਤੇ ਉੱਥੋਂ ਦੀ ਲੰਘਿਆ ਜਾਂਦਾ ਭੈਣ ਦੇ ਘਰ ਦੇ ਕੋਲ ਦੀ, ਮਤਲਬ ਪਿੰਡ 'ਤੇ ਆਇਆ ਹੋਇਆ, ਤਾਂ ਉਹ ਜਾਂਦਾ, ਕਹਿੰਦਾ ਮੈਂ ਜਾਂਦਾ, ਪਰ ਭੈਣ ਕਹਿੰਦੀ ਐਂ ਨਾ ਜਾਈਂ ਕੋਲ ਕੋਲ ਦੀ। ਫਿਰ ਇਹ ਗੀਤ ਦੇ ਵਿੱਚ ਕੀ ਕਹਿੰਦਾ, ਦੇਖੋ ਭੈਣ ਕੀ ਕਹਿੰਦੀ ਹੈ ਅਤੇ ਭਰਾ ਕੀ ਕਹਿੰਦਾ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਕੌਸ਼ਿਕ ਮਹਾਰਾਜ ਜੀ ਨੇ ਦੱਸਿਆ, ਗਰੰਟੀ ਨਾਲ ਹੀ ਕੈਂਸਰ ਤੋਂ ਤੁਸੀਂ ਬਚ ਜਾਓਗੇ। ਉਹਨਾਂ ਨੇ ਬਿਲਕੁਲ ਗਰੰਟੀ ਵਾਂਗੂ ਦਿੱਤਾ ਹੋਇਆ ਅਤੇ ਉਸ ਨੂੰ ਤੁਸੀਂ ਸ਼ਾਇਦ ਮੈਂ ਪਹਿਲਾਂ ਹੀ ਪਾਤਾ ਹੋਵੇ ਨੁਕਤਾ, ਰਿਪੀਟ ਕਰਦੀ ਰਹਿੰਦੀ ਹਾਂ, ਅਤੇ ਹੁਣ ਵੀ ਤੁਸੀਂ ਕਾਪੀ ਪੈਨਸਲ ਲੈ ਕੇ ਬਹਿ ਜਿਓ। ਅਤੇ ਕੈਂਸਰ ਬੜੀ ਭਿਆਨਕ ਬਿਮਾਰੀ ਹੈ ਅਤੇ ਕਈਆਂ ਨੂੰ ਆਰਾਮ ਆਇਆ, ਪਰਮਾਤਮਾ ਕਰੂ ਜਿਹੜਾ ਵੀ ਇਹਨੂੰ ਵਰਤੂ ਉਹ ਠੀਕ ਹੀ ਹੋਊਗਾ, ਕਿਉਂਕਿ ਉਹਨਾਂ ਨੇ ਗਰੰਟੀ ਵਾਂਗੂ ਹੀ ਦਿੱਤਾ ਹੈ, ਕਹਿੰਦੇ ਮੇਰੀ ਗਰੰਟੀ ਹੋਈ ਹੈ। ਅਤੇ ਜ਼ਰੂਰ ਕਰਕੇ ਦੇਖੋ, ਤੇ ਘਰੇ ਹੀ ਕਰਨਾ, ਕੋਈ ਦਵਾਈ ਲੈਣੀ ਦੀ ਜ਼ਰੂਰਤ ਨਹੀਂ, ਕੁਛ ਵੀ ਨਹੀਂ। ਅਤੇ ਮਾਮੂਲੀ ਜਿਹਾ ਨੁਕਤਾ ਮੈਂ ਇਸ ਤੋਂ ਬਾਅਦ ਪਾਉਂਗੀ। ਅਤੇ ਆ ਜਾਓ ਹੁਣ ਫਿਰ ਇਹ ਪਿਆਰੇ ਜਿਹੇ ਲੋਕ ਗੀਤ ਵੱਲ ਸੁਣੋ। ਇਹ ਗੀਤ ਦੇ ਵਿੱਚ ਭੈਣ ਭਰਾ ਦੀਆਂ ਕੀ ਗੱਲਾਂ ਬਾਤਾਂ ਹੁੰਦੀਆਂ ਨੇ, ਹੈ ਨਾ। ਲੈ ਸੁਣੋ, ਲਾਈਏ ਫਿਰ ਆਪਾਂ ਰੌਣਕ ਹੈ। ਉੱਚੀ ਰੋਡ ਪਰ ਜਾਂਦਿਆ ਵੀਰ ਮੇਰੀਆ ਵੇ, ਕੋਲ ਕੋਲ ਦੀ ਨਾ ਜਾਣਾ ਮੇਰਾ ਵੀਰ, ਕੋਲ ਕੋਲ ਦੀ ਨਾ ਜਾਣਾ ਮੇਰਾ ਵੀਰ, ਮੇਰਾ ਵੀਰ ਮਿਲ ਕੇ ਜਾਣਾ ਈ ਓਏ। ਮੇਰੇ ਸਾਥੀ ਕਰਦੇ ਕਾਲ ਮੇਰੀ ਭੈਣ, ਮੇਰੀ ਭੈਣ ਫੇਰ ਮਿਲਾਂਗੇ। ਬੋਤਾ ਮੇਰਾ ਭੁੱਖਾ ਤਿਹਾਇਆ, ਸਾਡਾ ਵੀ ਇਹੋ ਹਾਲ ਮੇਰੀ ਭੈਣ, ਮੇਰੀ ਭੈਣ ਆਪਾਂ ਫੇਰ ਮਿਲਾਂਗੇ।
ਬੋਤੇ ਤੇਰੇ ਨੂੰ ਗੁਮਾਰੇ ਦੀਆਂ ਫਲੀਆਂ, ਬੋਤੇ ਤੇਰੇ ਨੂੰ ਗੁਮਾਰੇ ਦੀਆਂ ਫਲੀਆਂ, ਤੁਹਾਡੇ ਲਈ ਪੂੜੇ ਖੀਰ ਮੇਰਾ ਵੀਰ, ਮੇਰਾ ਵੀਰ ਮਿਲ ਕੇ ਜਾਣਾ ਈ ਓਏ। ਸੱਸ ਤੇਰੀ ਮੱਥੇ ਵੱਟ ਪਾਵੇ, ਸੱਸ ਤੇਰੀ ਮੱਥੇ ਵੱਟ ਪਾਵੇ, ਤੂੰ ਕੱਲੀ ਹੋਵੇਂ ਹੈਰਾਨ ਮੇਰੀ ਭੈਣ, ਮੇਰੀ ਭੈਣ ਆਪਾਂ ਫੇਰ ਮਿਲਾਂਗੇ। ਸੱਸ ਦੇ ਮੱਥੇ ਵੱਟ ਰਹਿਣ ਦੇ, ਸੱਸ ਦੇ ਮੱਥੇ ਵੱਟ ਰਹਿਣ ਦੇ, ਮੈਂ ਹੱਸ ਹੱਸ ਕਰਾਂ ਸੰਭਾਲ ਮੇਰਾ ਵੀਰ, ਮੇਰਾ ਵੀਰ ਮਿਲ ਕੇ ਜਾਣਾ ਈ ਓਏ। ਸੱਸ ਤੇਰੀ ਨੂੰ ਤਿਉਰ ਚਾਹੀਦਾ, ਸੱਸ ਤੇਰੀ ਨੂੰ ਤਿਉਰ ਚਾਹੀਦਾ, ਸਹੁਰੇ ਤੇਰੇ ਨੂੰ ਖੇਸ ਮੇਰੀ ਭੈਣ, ਮੇਰੀ ਭੈਣ ਆਪਾਂ ਫੇਰ ਮਿਲਾਂਗੇ। ਤਿਉਰ ਤਰ੍ਹਾਂ ਘਰੋਂ ਆਪ ਦਿਓ ਵੀਰ ਮੇਰੇ ਆਵੇ, ਤਿਉਰ ਕਰਾਂ ਤਰ੍ਹਾਂ ਘਰੋਂ ਆਪ ਦਿਓ ਵੀਰ ਮੇਰੇ ਆਵੇ, ਮੈਂ ਤੇਰਾ ਕਰ ਦੂੰ ਨਾਮ ਮੇਰਾ ਵੀਰ, ਮੇਰਾ ਵੀਰ ਮਿਲ ਕੇ ਜਾਣਾ ਈ ਓਏ। ਮਾਂ ਮੇਰੀ ਦਿਆ ਲਾਡਲਿਆ ਵੀਰ ਮੇਰੇ ਆਵੇ, ਕੋਲ ਕੋਲ ਦੀ ਨਾ ਜਾਣਾ ਮੇਰਾ ਵੀਰ, ਮੇਰਾ ਵੀਰ ਮਿਲ ਕੇ ਜਾਣਾ ਈ ਓਏ।
ਲਓ ਜੀ, ਗੀਤ ਹੋਇਆ ਪੂਰਾ ਅਤੇ ਤੁਸੀਂ ਸੁਣਿਆ। ਫਿਰ ਭੈਣ ਭਾਈਆਂ ਦਾ, ਭੈਣ ਕਹਿੰਦੀ ਮੈਂ ਤਾਂ ਉਹਦੇ ਕੋਲੋਂ ਹੀ ਕਰਕੇ ਸਾਰਾ ਕੁਛ ਖਾ ਦੂੰ, ਤੇਰੇ ਸਾਥੀਆਂ ਨੂੰ ਵੀ ਸੇਵਾ ਮੈਂ ਆਪੇ ਕਰੂੰ, ਮੈਨੂੰ ਸੱਸ ਦੀ ਪਰਵਾਹ ਨਹੀਂ, ਪਰ ਤੂੰ ਮੈਨੂੰ ਮਿਲੇ ਬਿਨਾਂ ਨਹੀਂ ਜਾਣਾ। ਐਸਾ ਭੈਣਾਂ ਭਰਾਵਾਂ ਦਾ ਪਿਆਰ ਹੁੰਦਾ। ਅਤੇ ਭਰਾ ਵੀ ਕਹਿੰਦਾ ਵੀ ਫਿਰ ਮੈਨੂੰ ਆਹ ਕੁਛ ਚਾਹੀਦਾ, ਕਹਿੰਦੀ ਤੂੰ ਬੇਫਿਕਰ ਹੋ ਕੇ ਆ ਜਾ, ਪਰ ਮੈਨੂੰ ਮਿਲੇ ਬਿਨਾਂ ਨਾ ਜਾਈਂ, ਹੈ ਨਾ। ਉਮੀਦ ਆ ਤੁਹਾਨੂੰ ਗੀਤ ਇਹ ਬਹੁਤ ਪਿਆਰਾ ਲੱਗਿਆ ਹੋਊਗਾ। ਮੇਰਾ ਖਿਆਲ ਆ ਪਹਿਲਾਂ ਤੁਸੀਂ ਨਹੀਂ ਸੁਣਿਆ ਹੋਣਾ, ਜੇ ਸੁਣਿਆ ਹੋਊ ਤਾਂ ਤਾਂ ਫਿਰ ਮੈਂ ਇਹ ਪਤਾ ਨਹੀਂ ਕਿੱਥੋਂ ਮੇਰੇ ਕੋਲ ਕਿਸੇ ਭੈਣ ਨੇ ਭੇਜਿਆ, ਮੈਂ ਵੀ ਪਹਿਲੀ ਵਾਰੀ ਉਹ ਗਾਇਆ, ਹੈ ਨਾ। ਥੋੜ੍ਹਾ ਜਿਹਾ ਮੈਂ ਉਹਨੂੰ ਮਿਰਚ ਮਸਾਲਾ ਆਪਦੇ ਹਿਸਾਬ ਦਾ ਲਾ ਤਾ, ਹੈ ਨਾ, ਅਤੇ ਤੁਹਾਡੇ ਕੋਲ ਭੈਣ ਭਾਈਆਂ ਨੇ ਗੱਲਾਂ ਕਰਾਤੀਆਂ। ਅਤੇ ਹੁਣ ਆ ਜਿਓ ਫਿਰ ਆਪਾਂ ਵੀ ਕੈਂਸਰ ਤੋਂ ਛੁਟਕਾਰਾ ਪਾਓ। ਇਹ ਗਰੰਟੀ ਹੈ, ਕਹਿੰਦੇ ਕੈਂਸਰ ਤੋਂ ਬਚ ਜਾਓਗੇ। ਕੌਸ਼ਕੀ ਜੀ ਮਹਾਰਾਜ ਨੇ ਦੱਸਿਆ ਵਰਿੰਦਾਵਨ ਵਾਲਿਆਂ ਨੇ, ਉਹ ਕਹਿੰਦੇ ਵੀ ਗਰੰਟੀ ਹੈ ਤੁਸੀਂ ਕੈਂਸਰ ਤੋਂ ਜ਼ਰੂਰ ਬਚ ਜਾਓਗੇ। ਕਰਨਾ ਕੀ ਹੈ, ਦੇਸੀ ਗਊ ਮਾਤਾ ਦਾ ਦੁੱਧ ਗਰਮ ਕਰੋ। ਦੇਸੀ ਗਊ ਦੇਸੀ ਗਊ ਸਮਝਿਆ ਤਾਂ ਜਾਂ ਹਾਈਬ੍ਰਿਡ ਨੇ ਗਊਆਂ, ਇਹਨਾਂ ਦਾ ਤਾਂ ਨਾ ਦੁੱਧ ਕੰਮ ਕਰੇ ਨਾ ਘਿਓ ਕੰਮ ਕਰੇ, ਹੈ ਨਾ। ਇਹ ਤਾਂ ਬਸ ਤੁਸੀਂ ਰੱਜ ਤਾਂ ਸਕਦੇ ਹੋ ਉਹਦੇ ਨਾਲ, ਇਹਦਾ ਕੋਈ ਫਾਇਦਾ ਨਹੀਂ ਹੈਗਾ। ਅਤੇ ਇਹ ਤਾਂ ਹਾਈਬ੍ਰਿਡ ਨੇ ਗਊਆਂ, ਹੈ ਨਾ। ਤਾਂ ਆਪਾਂ ਦੇਸੀ ਗਊ ਦਾ ਤੁਸੀਂ ਦੁੱਧ ਲੈਣਾ ਅਤੇ ਮਿੱਟੀ ਦੇ ਬਰਤਨ ਵਿੱਚ ਹੀ ਉਹ ਉਹਨੂੰ ਗਰਮ ਕਰਨਾ, ਮਿੱਟੀ ਦੇ ਬਰਤਨ ਦੇ ਵਿੱਚ ਹੀ ਉਹ ਜਮਾ ਦੇਣਾ, ਕੂਜੇ ਕਾਜੇ 'ਚ ਕਾਸੇ 'ਚ, ਹੈ ਨਾ। ਅਤੇ ਮਿੱਟੀ ਦੇ ਬਰਤਨ ਵਿੱਚ ਹੀ ਉਹਨੂੰ ਹੱਥ ਨਾਲ ਜੋ ਰਿੜਕ ਲਓ, ਮਤਲਬ ਜਿਵੇਂ ਆਪਾਂ ਕਹਿੰਦੇ ਵੀ ਆਪਾਂ ਹੱਥ ਵਾਲੀ ਮਧਾਣੀ ਨਾਲ ਰਿੜਕੋ, ਜਿਵੇਂ ਵੀ ਮਰਜ਼ੀ ਕਰੋ, ਅਤੇ ਉਹਨੂੰ ਤੁਸੀਂ ਅੱਧ ਰਿੜਕ ਬਣਾ ਲਓ। ਉਹ ਲੱਸੀ ਬਣ ਜਾਂਦੀ ਹੈ ਨਾ, ਨਾ ਤਾਂ ਉਹ 'ਚ ਘਿਓ ਕੱਢਣਾ ਹੁੰਦਾ ਹੈਗਾ, ਅਤੇ ਉਹ ਤੁਹਾਡਾ ਅੱਧ ਰਿੜਕ ਬਣ ਜੂਗਾ, ਹੈ ਨਾ। ਅਤੇ ਇਹਦੇ ਵਿੱਚ ਅੱਧ ਰਿੜਕ ਦੇ ਵਿੱਚ ਤੁਸੀਂ ਕੀ ਕਰਨਾ, ਅੱਛਾ ਇਹਦੇ 'ਚ ਫਿਰ ਪਾਣੀ ਪਾ ਕੇ ਰਿੜਕਾਉਣਾ, ਜਿੰਨਾ ਆਪਾਂ ਉਹ ਦੁੱਧ ਪਾਈਆ ਕਰਿਆ ਪਾਈਆ ਤੁਸੀਂ ਉਹਨੂੰ ਵਿੱਚ ਆਪਾਂ ਪਾਣੀ ਪਾ ਲਿਆ, ਇਹ ਪੰਜ ਸੌ ਗ੍ਰਾਮ ਬਣ ਜੂਗਾ ਮੱਠਾ, ਹੈ ਨਾ। ਅਤੇ ਇਹਦੇ ਵਿੱਚ ਪੱਚੀ ਤੋਂ ਤੀਹ ਤੁਲਸੀ ਦੇ ਪੱਤੇ, ਉਹਦੀ ਚਟਣੀ ਜਿਹੀ ਬਣਾ ਕੇ ਵਿੱਚ ਪਾ ਲਓ। ਆਪਾਂ ਤੋਂ ਰਸ ਤਾਂ ਨਿਕਲਦਾ ਨਹੀਂ, ਨਹੀਂ ਤਾਂ ਕਹਿੰਦੇ ਦਸ ਗ੍ਰਾਮ ਰਸ ਪਾ ਲਓ ਉਹਦਾ ਤੁਲਸੀ ਦਾ, ਪਰ ਤੁਸੀਂ ਪੱਚੀ ਤੀਹ ਪੱਤੇ ਕਹਿੰਦੇ ਤੁਲਸੀ ਦੇ, ਉਹਦੀ ਚਟਣੀ ਵੀ ਬਣਾ ਕੇ ਉਹਦੇ ਵਿੱਚ ਹੀ ਪਾ ਦਿਓ। ਬਣਾ ਲਈ ਨਾ, ਉਹ ਲੱਸੀ ਮੱਠੇ ਵਿੱਚ ਮਿਲਾ ਕੇ ਪੀਓ। ਅਤੇ ਇਹ ਤੁਸੀਂ ਜ਼ਿੰਦਗੀ ਭਰ ਕਹਿੰਦੇ ਕੈਂਸਰ ਹੋਊਗਾ ਨਹੀਂ, ਜਿਹਨੂੰ ਰੋਗ ਇਹ ਹੋ ਗਿਆ ਉਹਦਾ ਰੋਗ ਇਹ ਖਤਮ ਹੋ ਜਾਊਗਾ। ਇਹ ਤੁਸੀਂ ਪੰਦਰਾਂ ਵੀਹ ਦਿਨ ਪੀਂਦੇ ਰਹੋ ਅਤੇ ਉਦੋਂ ਬਾਅਦ ਚੈੱਕ ਕਰਾ ਲਿਓ। ਅਸਲ ਤਾਂ ਪੰਜ ਸੱਤ ਦਿਨਾਂ ਬਾਅਦ ਵੀ ਚੈੱਕ ਕਰਾ ਕੇ ਦੇਖ ਲਿਓ, ਇਹ ਘੱਟਦਾ ਜਾਊਗਾ ਜਿਹਨੂੰ ਹੈਗਾ। ਜਿਹਨੂੰ ਹੋਇਆ ਨਹੀਂ ਹੈਗਾ ਉਹ ਕਦੇ ਫਿਰ ਹੋਊਗਾ ਹੀ ਨਹੀਂ, ਉਹ ਉਹ ਵੀ ਪੀ ਲੈਣ ਕਰਕੇ, ਹੈ ਨਾ। ਪਰ ਦੇਸੀ ਗਊ ਦਾ ਹੋਵੇ ਇਹ ਦੁੱਧ, ਅਸੀਂ ਵੀ ਅਸਾਂ ਦੇਸੀ ਗਊ ਨਹੀਂ ਹੈ ਮਿਲੀ, ਗਊਸ਼ਾਲਾ ਚੋਂ ਮਿਲ ਜਾਣਗੀਆਂ, ਚਾਹੇ ਵੱਛੇ ਵਾਲੇ ਹੋਵੇ ਗਊ, ਚਾਹੇ ਵੱਛੀ ਵਾਲੀ ਹੋਵੇ। ਜੇ ਤਾਂ ਆਪਾਂ ਮੁੰਡਾ ਕਹਿੰਦੇ ਵੀ ਭਾਈ ਪੁੱਤ ਹੋ ਜਾਏ, ਤਾਂ ਵੱਛੇ ਵਾਲੀ ਗਊ ਦਾ ਦੁੱਧ ਪੀਣਾ, ਪਰ ਇਹ ਆਪਾਂ ਰੋਗ ਮਿਟਾਉਣ ਵਾਸਤੇ ਪੀਣਾ, ਹੋਵੇ ਦੇਸੀ ਗਊ, ਉਹਦੇ ਮਗਰ ਚਾਹੇ ਵੱਛੀ ਹੋਵੇ ਚਾਹੇ ਵੱਛਾ ਹੋਵੇ, ਹੈ ਨਾ। ਉੱਥੋਂ ਲਿਆਓ ਜਾ ਕੇ ਅਤੇ ਇਸ ਤਰ੍ਹਾਂ ਤੁਸੀਂ ਪੀਣਾ, ਪਰਮਾਤਮਾ ਭਲੀ ਕਰੂ। ਅਤੇ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।